ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਸ ਦੇ ਪਿੰਡ ਵਿੱਚ ਪੂਰੇ ਪੰਜਾਬ ਤੋਂ ਲੋਕ ਆਏ ਸੀ ਉਸ ਦੇ ਸੰਸਕਾਰ ਉੱਪਰ। ਜਵਾਨ ਪੁੱਤਰ ਦਾ ਇਸ ਤਰ੍ਹਾਂ ਚਲੇ ਜਾਣਾ, ਉਸ ਦੀ ਮਾਂ ਵੀ ਜਿਵੇਂ ਜਿਵੇਂ ਰਾਜਵੀਰ ਜਵੰਦੇ ਦਾ ਸਿਵਾ ਬਲ ਰਿਹਾ ਸੀ, ਉਸ ਦੀ ਮਾਂ ਵੀ ਅੰਦਰੋਂ ਉਸੇ ਤਰ੍ਹਾਂ ਹੀ ਬਲ ਰਹੀ ਸੀ ਤੇ ਉਸ ਦੀ ਮਾਂ ਰਾਜਵੀਰ ਜਵੰਦੇ ਨੂੰ ਆਵਾਜ਼ਾਂ ਮਾਰ ਰਹੀ ਸੀ ਕਿ ਪੁੱਤਰਾ, ਤੂੰ ਸਾਡੇ ਨਾਲ ਧੋਖਾ ਕਰ ਗਿਆ। ਇਹੋ ਜਿਹੇ ਪੁੱਤਰ ਬੜੀਆਂ ਕਰਮਾਂ ਵਾਲੀਆਂ ਮਾਵਾਂ ਨੂੰ ਮਿਲਦੇ ਨੇ। ਤੂੰ ਸਾਡੇ ਨਾਲ ਧੋਖਾ ਕਰ ਗਿਆ, ਸਾਨੂੰ ਅੱਧ ਵਿਚਕਾਰ ਛੱਡ ਕੇ ਚਲਾ ਗਿਆ। ਮੈਂ ਤੇਰੇ ਬੱਚਿਆਂ ਨੂੰ ਕੀ ਜਵਾਬ ਦੇਵਾਂਗੀ? ਮੈਂ ਤੇਰੇ ਘਰ ਵਾਲੀ ਨੂੰ ਕੀ ਜਵਾਬ ਦੇਵਾਂਗੀ? ਤੂੰ ਮੇਰਾ ਇੰਨਾ ਸਿਆਣਾ ਪੁੱਤ ਸੀ, ਇੱਥੇ ਆ ਕੇ ਤੂੰ ਮੇਰੇ ਨਾਲ ਧੋਖਾ ਕਰ ਗਿਆ। ਜਿਸ ਟਾਈਮ ਰਾਜਵੀਰ ਜਵੰਦੇ ਦੀ ਮਾਂ ਇਹ ਗੱਲਾਂ ਆਖ ਰਹੀ ਸੀ ਤਾਂ ਉਸ ਸਮੇਂ ਜਿੰਨੇ ਵੀ ਆਲੇ ਦੁਆਲੇ ਲੋਕ ਖੜ੍ਹੇ ਸੀ, ਸਭ ਦੀਆਂ ਅੱਖਾਂ ਨਮ ਹੋ ਗਈਆਂ ਕਿ ਰੱਬਾ, ਇਹ ਤੂੰ ਕੀ ਕਹਿਰ ਕਮਾਇਆ। ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦੇ ਦੀ ਪਤਨੀ ਕਦੇ Live ਨਹੀਂ ਹੋਈ ਸੀ, ਕਦੇ ਉਹ ਸੋਸ਼ਲ ਮੀਡੀਆ ਨਹੀਂ ਯੂਜ਼ ਕਰਦੀ ਸੀ ਤੇ ਜਦੋਂ ਉਸਨੇ ਮੀਡੀਆ ਸਾਹਮਣੇ ਆ ਕੇ ਕਿਹਾ ਕਿ ਅਸੀਂ ਤੁਹਾਡੀਆਂ ਹਰ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਨੇ ਆ ਤੇ ਤੁਹਾਡਾ ਮਨੋਰੰਜਨ ਕਰਦੇ ਆ, ਤੇ ਅੱਜ ਜਦੋਂ ਸਾਡੇ ਤੇ ਬਿਪਤਾ ਪਈ, ਅਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗਦੇ, ਅਸੀਂ ਤੁਹਾਡੇ ਤੋਂ ਕੁਝ ਹੋਰ ਨਹੀਂ ਮੰਗਦੇ, ਤੁਸੀਂ ਸਿਰਫ ਰੱਬ ਅੱਗੇ ਅਰਦਾਸ ਕਰਿਓ ਕਿ ਉਸ ਦੀ ਸਿਹਤ ਠੀਕ ਹੋ ਜਾਵੇ। ਪਰ ਹੋਇਆ ਇਸ ਦੇ ਉਲਟ, ਉਸ ਦੇ ਸੱਟਾਂ ਹੀ ਇੰਨੀਆਂ ਲੱਗੀਆਂ ਸੀ ਕਿ ਆਖਰ ਨੂੰ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਵਿੱਚੋਂ ਹਾਰ ਗਏ। ਤੇ ਅੱਜ ਉਹੀ ਧਰਮ ਪਤਨੀ ਆਪਣੇ ਬੱਚਿਆਂ ਨੂੰ ਤੇ ਆਪਣੀ ਮਾਂ ਨੂੰ ਹੌਸਲਾ ਦੇ ਰਹੀ ਸੀ ਕਿ ਮਾਤਾ, ਮੇਰੇ ਵੱਲ ਵੇਖ, ਮੈਂ ਤੇਰਾ ਪੁੱਤ ਬਣ ਕੇ ਤੇਰੇ ਨਾਲ ਖੜੂੰਗੀ। ਤੇ ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦਾ ਇਕਲੌਤਾ ਪੁੱਤ ਸੀ ਆਪਣੇ ਮਾਂ-ਪਿਓ ਦਾ ਤੇ ਅੱਜ ਰਾਜਵੀਰ ਜਵੰਦੇ ਦਾ ਸਿਰਫ ਦੋ ਸਾਲ ਦਾ ਬੱਚਾ ਜੋ ਉਹ ਪਿੱਛੇ ਛੱਡ ਗਏ। ਤੇ ਉਸ ਛੋਟੇ ਬੱਚੇ ਨੂੰ ਇਹ ਪਤਾ ਵੀ ਨਹੀਂ ਹੋਣਾ ਕਿ ਰੱਬ ਨੇ ਜਵੰਦਾ ਪਰਿਵਾਰ ਉੱਤੇ ਕਿੱਡਾ ਵੱਡਾ ਕਹਿਰ ਢਾਹ ਦਿੱਤਾ। ਹਮੇਸ਼ਾ ਲਈ ਉਸ ਦੇ ਪਿਤਾ ਦਾ ਸਾਇਆ ਉਸ ਦੇ ਸਿਰ ਉੱਪਰੋਂ ਉੱਠ ਗਿਆ। ਤੇ ਇਹ ਕਿਉਂ ਹੋਇਆ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਇਸ ਨੂੰ ਅਣਗਹਿਲੀ ਕਹਿ ਲਓ ਜਾਂ ਕੁਦਰਤ ਦਾ ਵਰਤਾਰਾ ਕਹਿ ਲਓ ਜਾਂ ਇਸ ਨੂੰ ਇੱਕ ਐਕਸੀਡੈਂਟ ਕਹਿ ਲਓ। ਪਹਾੜਾਂ ਵਿੱਚ ਰਾਈਡਿੰਗ ਕਰਦੇ ਸਮੇਂ ਮੋਟਰਸਾਈਕਲ ਦੇ ਮੂਹਰੇ ਦੋ ਢੱਠੇ ਆ ਗਏ, ਜਿਸ ਕਾਰਨ ਇਹ ਭਾਣਾ ਵਾਪਰਿਆ। ਭਾਵੇਂ ਰਾਜਵੀਰ ਜਵੰਦੇ ਦੀ ਪਤਨੀ ਇਹ ਗੱਲ ਕਹਿ ਰਹੀ ਸੀ ਕਿ ਮੈਂ ਸ਼ਾਇਦ ਇਸ ਨੂੰ ਰੋਕ ਲੈਂਦੀ, ਇਸ ਨੂੰ ਘਰੋਂ ਨਾ ਜਾਣ ਦਿੰਦੀ, ਮੈਂ ਗੁੱਸੇ ਹੋ ਜਾਂਦੀ ਤੇ ਰੋਕ ਲੈਂਦੀ, ਉਹਨਾਂ ਨੇ ਰੁਕ ਜਾਣਾ ਸੀ, ਪਰ ਆਖਰ ਨੂੰ ਪਛਤਾਵਾ ਹੀ ਰਹਿ ਜਾਂਦਾ। ਪਰ ਜਿਹੜੇ ਬੋਲ ਸੀ ਉਹਨਾਂ ਦੀ ਧਰਮ ਪਤਨੀ ਦੇ, ਉਹ ਉਹਨਾਂ ਦੀ ਮਾਤਾ ਨੂੰ ਹੌਸਲਾ ਦੇ ਰਹੇ ਸੀ। ਭਾਵੇਂ ਉਹ ਆਪ ਅੰਦਰੋਂ ਟੁੱਟ ਗਏ ਸੀ, ਪਰ ਫਿਰ ਵੀ ਉਹ ਆਪਣੀ ਮਾਤਾ ਨੂੰ ਹੌਸਲਾ ਦੇ ਰਹੇ ਸੀ ਕਿ ਮਾਤਾ, ਰੱਬ ਦਾ ਭਾਣਾ ਮੰਨਣਾ ਹੀ ਪੈਣਾ।
ਤੇ ਹੁਣ ਆਪਾਂ ਸਾਰੇ ਇਹ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮਾਲਕਾ, ਭਾਵੇਂ ਰਾਜਵੀਰ ਜਵੰਦਾ ਹੁਣ ਸਾਡੇ ਵਿਚਕਾਰ ਨਹੀਂ ਰਹੇ, ਪਰ ਤੂੰ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਪਤਨੀ ਨੂੰ, ਉਹਨਾਂ ਦੀ ਮਾਂ ਨੂੰ ਤੇ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ ਤੇ ਇਹਨਾਂ ਨੂੰ ਤੰਦਰੁਸਤੀ ਬਖਸ਼ੀ।